HoshiarPur News ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ChetanKashyap। ਸੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਏਗੀ ਤੇ ਇਸ ਤਰ੍ਹਾਂ ਦਾ ਪੰਜਾਬ ਸਿਰਜ ਕੇ ਦਿੱਤਾ ਜਾਵੇਗਾ ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਪੰਜਾਬੀ ਬੈਠੇ ਹੋਏ ਨੇ, ਪੰਜਾਬ ਦਾ ਮਾਹੌਲ ਵੇਖ ਕੇ ਉਹ ਦੁਬਾਰਾ ਪੰਜਾਬ ਨੂੰ ਪਰਤਣਗੇ। ਸੋ ਇਹ ਗੱਲਾਂ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਇੰਗਲੈਂਡ ਦੇ ਵਿੱਚ ਇੱਕ ਹੁਸ਼ਿਆਰਪੁਰ ਦੇ ਨੌਜਵਾਨ ਹੈ ਅਜੇ ਸ਼ਰਮਾ, ਜਿਸ ਦੀ ਉਮਰ ਛੱਬੀ ਕੁ ਸਾਲ ਦੇ ਕਰੀਬ ਹੈ ਤੇ ਇੰਗਲੈਂਡ ਦੀ ਧਰਤੀ ਤੋਂ ਵਾਪਸ ਪੰਜਾਬ ਦੇ ਵਿੱਚ ਆ ਕੇ ਪੰਜਾਬ ਪੰਜਾਬ ਦੀ ਅਗਵਾਈ ਕੀਤੀ ਗਈ ਆ ਉਹਨਾਂ ਵੱਲੋਂ। ਖੇਡਾਂ ਦੀ ਦੁਨੀਆ ਦੇ ਵਿੱਚ ਪਾਵਰ ਲਿਫਟਿੰਗ ਦੇ ਵਿੱਚ ਅਜੇ ਸ਼ਰਮਾ ਵੱਲੋਂ ਕੌਮੀ ਮੁਕਾਬਲਿਆਂ ਦੇ ਵਿੱਚ ਚਾਰ ਗੋਲਡ ਮੈਡਲ ਹਾਸਲ ਕੀਤੇ ਗਏ ਨੇ। ਸੋ ਮੇਰੇ ਨਾਲ ਗੱਲਬਾਤ ਕਰਨ ਲਈ ਅਜੇ ਸ਼ਰਮਾ ਮੌਜੂਦ ਨੇ, ਉਹਨਾਂ ਦੇ ਫਾਦਰ ਸਾਹਿਬ ਮੌਜੂਦ ਨੇ, ਹੋਰ ਪਰਿਵਾਰ ਮੌਜੂਦ ਹੈ। ਗੱਲਬਾਤ ਕਰਾਂਗੇ। ਅਜੇ ਜੀ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸ਼ੁਭਕਾਮਨਾਵਾਂ, ਵਧਾਈਆਂ ਤੁਹਾਨੂੰ, ਤੁਸੀਂ ਇੱਕ ਵੱਡਾ ਮੁਕਾਮ ਹਾਸਲ ਕੀਤਾ ਪੰਜਾਬ ਤਰਫੋਂ।
Thank you. Thank you very much.
ਜੀ, ਇਹ ਮੁਕਾਮ ਹਾਸਲ ਕੀਤਾ ਤੁਸੀਂ ਪਾਵਰ ਲਿਫਟਿੰਗ ਦੇ ਵਿੱਚ, ਚਾਰ ਗੋਲਡ ਮੈਡਲ ਹਾਸਲ ਕੀਤੇ ਗਏ ਨੇ। ਅ, ਜਿਵੇਂ ਕਿ ਤੁਹਾਡੇ ਫਾਦਰ ਸਾਹਿਬ ਨੇ ਦੱਸਿਆ, ਤੁਸੀਂ ਵੀ ਦੱਸਿਆ ਕਿ ਤੁਸੀਂ ਇੰਗਲੈਂਡ ਦੇ ਜੰਮਪਲ ਹੋ, ਪੰਜਾਬ ਦੇ ਵਿੱਚ ਆ- ਵਾਪਸ ਆਏ ਹੋ, ਪੰਜਾਬ ਦੀ ਅਗਵਾਈ ਕੀਤੀ ਹੈ। ਕਿਸ ਤਰ੍ਹਾਂ ਮਾਈਂਡ ਦੇ ਵਿੱਚ ਆਇਆ ਕਿ ਮੈਂ ਪੰਜਾਬ ਦੇ ਵਿੱਚ ਜਾਵਾਂਗਾ ਤੇ ਪੰਜਾਬ ਦੀ ਅਗਵਾਈ ਕਰਾਂਗਾ?
ਮੈਂ ਮੁੜ ਕੇ ਆਇਆ ਕਰਕੇ ਮੈਂ ਬਹੁਤ ਪ੍ਰਾਊਡ ਆ, ਪੰਜਾਬੀ ਆ, ਮੈਂ ਇੰਡੀਅਨ ਆ, ਤਾਂ ਮੈਂ ਸੋਚਦਾ ਕਿ ਸਾਰੇ ਲੋਕੀ ਨੂੰ ਦਿਖਾਉਣਾ ਆ ਮੈਂ ਇੰਟਰਨੈਸ਼ਨਲ ਜਾ ਕੇ ਤੇ ਪੰਜਾਬੀ 'ਚ ਕਿੰਨਾ ਜਾਨ ਹੁੰਦਾ ਆ।
ਤੇ ਹੁਣ ਤੁਸੀਂ ਇਹ ਹੈਦਰਾਬਾਦ ਦੇ ਵਿੱਚ ਮੁਕਾਬਲੇ ਹੋਏ ਸੀ, ਕਿਹੜੀ ਗੇਮ ਦੇ ਮੁਕਾਬਲੇ ਹੋਏ ਸੀ ਤੇ ਕਿਸ ਤਰ੍ਹਾਂ ਦਾ ਉੱਥੇ ਐਕਸਪੀਰੀਅੰਸ ਰਿਹਾ ਤੁਹਾਡਾ?
ਪਾਵਰ ਲਿਫਟਿੰਗ, ਸੋ ਤਿੰਨ ਲਿਫਟ ਹੁੰਦੇ ਆ, ਸਕੁਆਟ, ਬੈਂਚ ਤਾਂ ਡੈਡ ਲਿਫਟ। ਤਾਂ ਮੈਂ ਤਿੰਨ ਸੌ ਪੈਂਹਠ ਕਿਲੋ ਦਾ ਸਕੁਆਟ ਕੀਤਾ ਸੀ, ਦੋ ਸੌ ਸਤਾਈ and half kilo bench ਕੀਤਾ ਸੀ, ਦਾ ਨਾਲ ਤਿੰਨ ਸੌ ਚਾਲੀ ਕਿਲੋ ਡੈਡ ਲਿਫਟ ਦਾ। ਅ, ਸਾਰੇ ਤੀਜੇ ਨੈਸ਼ਨਲ ਰੈਕੋਰਡ ਸੀ। ਸੋ ਮੇਰੇ ਚਾਰ ਨੈਸ਼ਨਲ ਰੈਕੋਰਡਸ ਹੈਗੇ ਹੁਣ ਇੰਡੀਆ ਦੇ।
ਅਜੇ ਜੀ, ਤੁਹਾਡੇ ਵੱਲੋਂ ਪੰਜਾਬ ਦੀ ਅਗਵਾਈ ਕੀਤੀ ਗਈ ਸੀ। ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਹੋਰ ਕਿੰਨੇ ਕੁ ਨੌਜਵਾਨਾਂ ਨੇ ਉੱਥੇ ਇਹ ਗੇਮ ਦੇ ਵਿੱਚ ਪਾਰਟਿਸਿਪੇਟ ਕੀਤਾ ਸੀ?
ਆਹ ਗੱਲ ਮੈਨੂੰ ਇੰਨਾ ਪਤਾ ਨਹੀਂ, ਮੈਂ ਉੱਥੇ ਕੰਪੀਟੀਸ਼ਨ ਲਾਉਂਦਾ ਸੀ, ਮੇਰਾ ਡੈਡੀ ਨੂੰ ਪਤਾ ਹੋਣਾ ਅ, ਕਿੰਨੇ ਉੱਥੇ ਸੀ।
ਜੀ, ਇਹ ਸੋ ਅਜੇ ਸ਼ਰਮਾ ਦੇ ਫਾਦਰ ਸਾਹਿਬ ਧਰਮਿੰਦਰ ਸ਼ਰਮਾ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਧਰਮਿੰਦਰ ਜੀ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਸ਼ੁਭਕਾਮਨਾਵਾਂ, ਤੁਹਾਡੇ ਬੇਟੇ ਨੇ ਪੰਜਾਬ ਦੀ ਅਗਵਾਈ ਕੀਤੀ ਸੀ ਤਾਂ ਪੰਜਾਬ ਤਰਫੋਂ ਇੱਕ ਵੱਡਾ ਮੁਕਾਮ ਹਾਸਲ ਕੀਤਾ ਹੈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦਾ ਜੀ ਕਿ ਅ- ਅਸੀਂ ਇੱਥੇ ਆਏ ਹਾਂ ਹਿੰਦੁਸਤਾਨ ਹਿੰਦੁਸਤਾਨ ਦੀ ਧਰਤੀ ਨੂੰ ਅ, ਮੇਰੇ ਮੁੰਡੇ ਨਾਲ ਬੜਾ ਲਗਾਵ ਆ ਅਤੇ ਉਹ ਇਹਨੂੰ ਹਮੇਸ਼ਾ ਚਾਹੁੰਦਾ ਸੀ ਮੈਂ ਆਪ- ਆਪਣੇ ਹਿੰਦੁਸਤਾਨ ਨੂੰ ਰੀਪ੍ਰਜੈਂਟ ਕਰਾਂ ਅਤੇ।
ਇਹਨੂੰ ਅੱਗੇ ਦਿਖਾਵਾਂ, ਦੁਨੀਆ ਦੇ ਵਿੱਚ ਸਾਡਾ ਝੰਡਾ ਵੀ ਉੱਪਰ ਜਾਵੇ।
ਜੀ, ਇਹ ਧਰਮਿੰਦਰ ਜੀ, ਜਿਵੇਂ ਇੰਗਲੈਂਡ ਦੀ ਗੱਲ ਕੀਤੀ ਹੈ, ਇੰਗਲੈਂਡ ਦੇ ਜੰਮਪਲ ਨੇ ਅਜੇ ਸ਼ਰਮਾ, ਤਾਂ ਇੰਗਲੈਂਡ ਦੇ ਵਿੱਚ ਵੀ ਇਹਨਾਂ ਵੱਲੋਂ ਅੱਜ ਤੱਕ ਕਈ ਮੁਕਾਬਲੇ ਜਿੱਤੇ ਗਏ ਨੇ ਪਾਵਰ ਲਿਫਟਿੰਗ ਨੂੰ ਲੈ ਕੇ।
ਹਾਂਜੀ, ਇਹ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਜੂਨੀਅਰ ਚੈਂਪੀਅਨ ਸੀਗੇ ਜੀ, ਬ੍ਰਿਟਿਸ਼ ਚੈਂਪੀਅਨ, ਤੇ ਦੋ ਹਜ਼ਾਰ ਇੱਕੀ ਦੇ ਵਿੱਚ ਸੀਨੀਅਰ ਬ੍ਰਿਟਿਸ਼ ਚੈਂਪੀਅਨ ਬਣੇ ਆ। ਕਰਕੇ ਵੀਹ ਦੇ ਵਿੱਚ ਕੋਵਿਡ ਆ ਗਿਆ ਸੀ, ਫਿਰ ਸਭ ਕੁਝ ਬੰਦ ਹੋ ਗਿਆ ਸੀਗਾ। ਤੇ ਆਪਣੇ ਬਾਈ ਦੇ ਵਿੱਚ ਇਹਦੀ ਇੰਜਰੀ ਹੋ ਗਈ ਸੀ, ਬੈਕ ਇੰਜਰੀ, ਠੀਕ ਆ ਜੀ। ਉਦੋਂ ਫਿਰ ਅਸੀਂ ਸਾਲ ਆਫ ਕੀਤਾ ਸੀ ਤੇ last year all all England championship ਹੋਈ ਸੀਗੀ ਮੈਨਚੈਸਟਰ ਦੇ ਵਿੱਚ, ਉਹਦੇ ਵਿੱਚ ਇਹ ਚੈਂਪੀਅਨ ਹੋ ਗਏ ਸੀਗੇ। ਹੁਣ ਫਿਲਹਾਲ ਇਹ ਆਲਰੇਡੀ ਇੰਗਲੈਂਡ ਦੀ ਟੀਮ ਨੂੰ ਸਿਲੈਕਟ ਹੋ ਚੁੱਕੇ ਆ। ਉਹਨਾਂ ਨੂੰ ਇਨਕਾਰ ਕਰਕੇ ਇਹ ਕਹਿੰਦਾ ਵੀ ਮੈਂ ਸਿਰਫ ਹਿੰਦੁਸਤਾਨ ਨੂੰ ਰਿਪਰੈਜ਼ੈਂਟ ਕਰਨਾ, ਉਹਨਾਂ ਨੂੰ ਨਾ ਕੀਤੀ ਹੈ।
ਉਹਦਾ ਵੱਡਾ ਕਾਰਨ ਕਿਆ ਹੈ, ਕਿਉਂ ਇੰਡੀਆ ਨੂੰ ਰਿਪਰੈਜ਼ੈਂਟ ਕਰਨਾ ਚਾਹੁੰਦੇ ਨੇ? ਕਿਉਂਕਿ ਆਪਾਂ ਇੰਡੀਆ ਦੀ ਗੱਲ ਕਰੀਏ, ਖਾਸ ਕਰ ਆਪਾਂ ਪੰਜਾਬ ਪੰਜਾਬੀ ਤਬਕੇ ਦੀ ਗੱਲ ਕਰੀਏ, ਤਾਂ ਪੰਜਾਬ ਦੇ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਉਹ ਪ੍ਰਵਾਸ ਕਰ ਰਹੇ ਨੇ ਵਿਦੇਸ਼ਾਂ ਵੱਲ ਨੂੰ, ਤਾਂ ਵਿਦੇਸ਼ਾਂ ਵੱਲ ਭੱਜ ਰਹੇ ਨੇ। ਦੂਜੇ ਪਾਸੇ ਤੁਸੀਂ ਵਿਦੇਸ਼ ਦੇ ਜੰਮਪਲ ਹੋ, ਤੁਹਾਡਾ ਚੰਗਾ ਕਾਰੋਬਾਰ ਹੈ ਉੱਧਰ, ਤੁਸੀਂ ਪੰਜਾਬ ਵੱਲ ਦੁਬਾਰਾ ਵਾਪਸੀ ਕੀਤੀ ਹੈ।
ਇਹੀ ਤੁਸੀਂ ਜਿਹੜੀ ਹਾਂ, ਵੱਡਾ ਰੀਜ਼ਨ ਤੁਸੀਂ ਆਪਣੇ ਤੁਸੀਂ ਆਪਣੇ ਕੁਐਸਚਨ ਦੇ ਵਿੱਚ ਹੀ ਮੇਰਾ ਆਨਸਰ ਦੇ ਦਿੱਤਾ ਆ।
ਰੀਜ਼ਨ, ਵੱਡਾ ਰੀਜ਼ਨ?
ਇਹ ਮੈਂ ਇਹੀ ਕਹਿ ਰਿਹਾ ਵੀ ਜਿਹੜੇ ਨੌਜਵਾਨ ਸਾਡੇ ਇੱਥੋਂ ਜਾ ਰਹੇ ਆ, ਵੀ ਤੁਸੀਂ ਆਪਣੀ ਮਿੱਟੀ ਨੂੰ ਛੱਡ ਕੇ ਇੱਥੇ ਤੁਸੀਂ ਆਪਣੀ ਮਿੱਟੀ ਨੂੰ ਛੱਡ ਕੇ ਤੁਸੀਂ ਇੱਥੇ ਜਾ ਰਹੇ ਆ। ਜੇ ਇੱਥੋਂ ਸਾਰੇ ਨੌਜਵਾਨ ਬਾਹਰ ਚਲੇ ਗਏ ਆ, ਸਾਡੇ ਮੁਲਕ ਨੂੰ ਕੌਣ ਸੰਭੂਗਾ, ਕੌਣ ਦੇਖੂ? ਔਰ ਮੈਂ ਐਪਰੀਸ਼ੀਏਟ ਕਰਦਾ ਆ, ਚਲੋ ਇੱਕ ਫਾਦਰ ਹੋਣ ਦੇ ਨਾਤੇ ਮੈਂ ਆਪਣੇ ਬੱਚੇ ਨੂੰ ਦੱਸ ਸਕਦਾ, ਬਾਕੀ ਹੀ ਇਜ਼ ਛੱਬੀ, ਛੱਬੀ ਸਾਲ ਦੀ ਉਮਰ ਇਹਦੀ ਹੋ ਗਈ ਆ, ਪਰ ਮੈਂ ਇਹਦੀ ਸੋਚ ਨੂੰ ਤੇ ਇਹਦੀ ਇਹਦੇ ਡਿਸੀਜਨ ਨੂੰ ਦਾਦ ਦਿੰਦਾ ਇਹਦੇ ਨੂੰ। ਮੈਂ ਇਹੀ ਕਹਿ ਸਕਦਾ ਵੀ ਇਹ ਇਹਨੇ ਇੰਨਾ ਵੱਡਾ ਸਟੈਪ ਲਿਆ, ਕਹਿੰਦਾ ਨਹੀਂ ਡੈਡ, ਮੈਂ ਹਿੰਦੁਸਤਾਨ ਨੂੰ ਰਿਪਰੈਜ਼ੈਂਟ ਕਰਨਾ। ਕਰਕੇ ਮੈਂ ਕਦੀ ਵੀ ਪਾਵਰ ਲਿਫਟਿੰਗ ਦੇ ਵਿੱਚ ਆਪਣਾ ਹਿੰਦੁਸਤਾਨ ਦਾ ਝੰਡਾ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਮੈਂ ਕਦੀ ਨਹੀਂ ਦੇਖਿਆ।
ਅੱਛਾ, ਤੁਸੀਂ ਮਨਾ ਨਹੀਂ ਕੀਤਾ ਜਦੋਂ ਇਹਨਾਂ ਵੱਲੋਂ ਕਿਹਾ ਗਿਆ ਕਿ ਅਹ, ਤੁਹਾਨੂੰ ਕਿਹਾ ਗਿਆ ਕਿ ਪਾਪਾ ਮੈਂ ਪੰਜਾਬ ਜਾਣਾ ਚਾਹੁੰਦਾ, ਇਹ ਤੋਂ ਉੱਥੇ ਆ ਕੇ ਇੰਡੀਆ ਨੂੰ ਰਿਪਰੈਜ਼ੈਂਟ ਕਰਨਾ ਚਾਹੁੰਦਾ, ਤੁਸੀਂ ਮਨਾ ਨਹੀਂ ਕੀਤਾ? ਨਹੀਂ ਯਾਰ, ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਇੰਗਲੈਂਡ ਤੋਂ ਬਹੁਤ ਡਿਫਰੈਂਸ ਨੇ, ਚਾਹੇ ਉਹ ਸਪੋਰਟਸ ਨੂੰ ਲੈ ਕੇ ਹੈ, ਚਾਹੇ ਡਿਵੈਲਪਮੈਂਟ ਨੂੰ ਲੈ ਕੇ ਹੈ, ਹਰ ਇੱਕ ਗੱਲ ਨੂੰ ਲੈ ਕੇ।
ਦੇਖੋ, ਮੇਰੀ ਸਿਰਫ ਇੱਕੋ ਹੀ ਚੀਜ਼ ਆ, ਕਿਸੇ ਨੂੰ ਤਾਂ ਪਹਿਲ ਕਰਨੀ ਪੈਣੀ, ਅਸੀਂ ਕਿਉਂ ਨਹੀਂ? ਬਾਕੀ ਇਹ ਆ, ਸਾਨੂੰ ਵਾਹਿਗੁਰੂ ਨੇ, ਉਹ ਮਹਾਮਾਈ ਨੇ ਬਹੁਤ ਕੁਝ ਦਿੱਤਾ ਆ, ਹੈਨਾ, ਰੋਟੀ ਪਾਣੀ ਸਾਡਾ ਠੀਕ ਚੱਲਦਾ ਆ। ਪਰ ਮੈਨੂੰ ਸਿਰਫ ਇਹੀ ਆ ਵੀ ਅਸੀਂ ਆਪਣੀ ਕੌਮ ਨੂੰ, ਆਪਣੇ ਪੰਜਾਬੀਆਂ ਨੂੰ, ਜਿਹੜੇ ਕਿ ਅਸੀਂ ਇਸ ਵੇਲੇ ਨਸ਼ਿਆਂ ਦੇ ਵਿੱਚ ਬਹੁਤ ਪੈ ਗਏ ਆ, ਉਹਨਾਂ ਨੂੰ ਇੱਕ ਲਾਈਟ ਦਈਏ, ਕਿਰਨ ਦਈਏ, ਇੱਕ ਸੋਚ ਦਈਏ ਉਹਨਾਂ ਨੂੰ ਵੀ ਤੁਸੀਂ ਇਹ ਛੱਡ ਕੇ ਤੁਸੀਂ ਕਈ ਕੁਛ ਲਾਈਫ ਦੇ ਵਿੱਚ ਤੁਸੀਂ ਕਰ ਸਕਦੇ ਆ। ਔਰ ਮੈਂ ਇਹੀ ਚਾਹੁੰਦਾ, ਮੇਰੇ ਹੱਥ ਜੋੜ ਕੇ ਬੇਨਤੀ ਹੈ, ਮੇਰੇ ਜਿੰਨੇ ਵੀ ਮੇਰੇ ਯੰਗ ਬੱਚੇ ਪੰਜਾਬ ਦੇ ਹੈਗੇ ਆ, ਉਹ ਥੋੜ੍ਹਾ ਜਿਹਾ ਤੁਸੀਂ ਇੰਸਪੀਰੇਸ਼ਨ ਲਓ, ਕਿਸੇ ਅੱਛੀ ਇੰਸਪੀਰੇਸ਼ਨ ਲਓ, ਤੁਸੀਂ ਜਿਮ ਜਾਓ। ਮੈਂ ਤਾਂ ਹੱਥ ਜੋੜ ਕੇ ਇਹੀ ਕਹੂੰਗਾ ਵੀ ਜੇ ਮੇਰੇ ਮੁੰਡੇ ਦਾ ਇੰਸਟਾਗ੍ਰਾਮ ਆ, ਜੇ ਤੁਹਾਨੂੰ ਕਿਸੇ ਹੈਲਪ ਦੀ ਲੋੜ ਆ, ਤੁਸੀਂ ਇੰਸਟਾਗ੍ਰਾਮ 'ਤੇ ਇਹਨੂੰ ਡਾਊਨਲੋਡ ਕਰੋ। ਤੁਹਾਨੂੰ ਜਿਮ ਦੇ ਬਾਰੇ ਕੋਈ ਐਜੂਕੇਸ਼ਨ ਚਾਹੀਦੀ ਹੈ, ਕੋਈ ਤੁਹਾਨੂੰ ਕੋਈ ਵੀ ਤੁਹਾਨੂੰ ਸਪੋਰਟ ਚਾਹੀਦੀ ਆ, ਉਹ ਤੁਸੀਂ ਸਾਨੂੰ ਕੰਟੈਕਟ ਕਰੋ, ਅਸੀਂ ਤੁਹਾਡੀ ਹੈਲਪ ਕਰਾਂਗੇ। ਤੇ ਅਸੀਂ ਅਸੀਂ ਸੋਚ ਵੀ ਰਹੇ ਹਾਂ ਵੀ ਅਸੀਂ ਇਨ ਫਿਊਚਰ ਅਸੀਂ ਇੱਥੇ ਜਿਮ ਖੋਲ੍ਹਣ ਦਾ ਵੀ ਸੋਚ ਰਿਹਾ ਮੈਂ ਵੀ ਜੇ ਉਹ ਉੱਪਰ ਵਾਲੇ ਦੀ ਮਿਹਰ ਰੱਖੀ ਤਾਂ ਇੱਥੇ ਛੋਟਾ ਜਿਹਾ ਜਿਮ ਖੋਲ੍ਹਾਂਗੇ, ਜਿਹਦੇ ਵਿੱਚ ਅਸੀਂ ਆਪਣੇ ਪੰਜਾਬੀ ਵੀਰਾਂ ਨੂੰ, ਆਪਣੇ ਹਿੰਦੁਸਤਾਨੀ ਬੱਚਿਆਂ ਨੂੰ ਟ੍ਰੇਨ ਕਰਕੇ ਵਰਲਡ ਲੈਵਲ 'ਤੇ ਲੈ ਕੇ ਜਾਵਾਂਗੇ।
ਜਿਵੇਂ ਕਿ ਅਜੇ ਜੀ ਨਾਲ ਗੱਲ ਹੋਈ ਸੀ, ਉਹਨਾਂ ਨੇ ਵੀ ਦੱਸਿਆ ਕਿ ਉਹਨਾਂ ਵੱਲੋਂ ਸਾਢੇ ਤਿੰਨ ਤੋਂ ਚਾਰ ਕੁਇੰਟਲ ਦੇ ਕਰੀਬ ਆ ਜਿਹੜਾ ਵਜ਼ਨ ਚੱਕਿਆ ਗਿਆ ਸੀ ਇਸ ਮੁਕਾਬਲੇ ਦੇ ਵਿੱਚ।
ਜੀ ਜੀ
ਇਸ ਤਰ੍ਹਾਂ ਦਾ ਤੁਹਾਨੂੰ ਇਨਫਰਾਸਟ੍ਰਕਚਰ ਇੱਥੇ ਨਜ਼ਰ ਆਇਆ ਹੁਸ਼ਿਆਰਪੁਰ ਦੇ ਵਿੱਚ ਕਿਤੇ ਵੀ? ਕਿਉਂਕਿ ਜਿਵੇਂ ਕਿ ਉਹ ਦੱਸਦੇ ਆ ਕਿ ਇੰਡੀਆ ਨੂੰ ਹੁਣ ਰਿਪਰੈਜ਼ੈਂਟ ਕਰਨਾ ਚਾਹੁੰਦੇ ਨੇ ਉਹ ਵਰਲਡ ਲੈਵਲ ਤੇ।
ਜੀ ਜੀ ਦੇਖੋ, ਮੈਂ ਇਹ ਤੁਹਾਨੂੰ ਕਹੂੰਗਾ ਵੀ ਸਾਡੇ ਪੰਜਾਬੀ ਕਮਜ਼ੋਰ ਨਹੀਂ ਕਿਸੇ ਪਾਸਿਓਂ। ਤੁਸੀਂ ਪੰਜਾਬੀ ਨੂੰ ਸੁੱਤੇ ਨੂੰ ਜਗਾਉਣ ਦੀ ਲੋੜ ਆ। ਤੁਸੀਂ ਇੱਕ ਵਾਰ ਪੰਜਾਬੀ ਨੂੰ ਜਗਾਤਾ ਤੇ ਪੰਜਾਬੀ ਨੂੰ ਕੋਈ ਹੱਥ ਨਹੀਂ ਪਾ ਸਕਦਾ। ਅਸੀਂ ਪੰਜਾਬ ਦਾ ਖੂਨ ਆ।
ਨਹੀਂ, ਪਰ ਮੈਂ ਤਾਂ ਇਨਫਰਾਸਟ੍ਰਕਚਰ ਦੀ ਗੱਲ ਕੀਤੀ ਹੈ ਕਿ ਉਹਦੇ ਲਈ ਜੋ ਤੁਹਾਨੂੰ ਚਾਹੀਦਾ ਉਹ ਤਾਂ ਸਰਕਾਰ ਦੀ ਦੇਣ ਹੁੰਦੀ ਹੈ ਨਾ ਜੀ।
ਇਨਫਰਾਸਟ੍ਰਕਚਰ ਦੀ, ਹਾਂਜੀ, ਉਹ ਤੁਹਾਡੀ ਗੱਲ ਸਹੀ ਆ ਜੀ। ਦੇਖੋ, ਮੈਨੂੰ ਅਸੀਂ ਜਦੋਂ ਇੱਥੇ ਆਏ ਆ, ਮੈਂ ਇੱਥੇ ਕੀ ਨੋਟ ਕੀਤਾ, ਜਿਹੜੇ ਪਾਵਰ ਲਿਫਟਿੰਗ ਵਾਲਾ ਸਾਈਡ ਆ ਉਹ ਬੜਾ ਵੀਕ ਆ। ਆਲ ਬੀ ਓਨੈਸਟ, ਬੜਾ ਵੀਕ ਹੈ। ਅਸੀਂ ਜਿਹੜੇ ਜਿੰਮਾਂ 'ਚ ਜਾਂਦੇ ਹਾਂ ਉਹ ਮੋਰ ਹੈਗੇ ਕਮਰਸ਼ੀਅਲ ਜਿਮ, ਜਿੱਦਾਂ ਲੋਕ ਮੁੰਡੇ ਜਾਂਦੇ ਆ ਸ਼ੀਸ਼ਿਆਂ ਮੂਹਰੇ ਥੋੜ੍ਹੇ ਜਿਹੇ ਕਰ ਲੈਂਦੇ ਆ ਆਪਣਾ ਮਸ਼ੀਨੀ ਵੇਟ, ਹੈ ਨਾ, ਉਹ ਜ਼ਿਆਦਾ ਕਮਰਸ਼ੀਅਲ ਜਿਮ ਆ।
ਜੀ।
ਉਹ ਜਿੱਦਾਂ ਅਟਰੈਕਟ ਕਰਦੇ ਜਿੱਦਾਂ ਲੋਕਾਂ ਨੇ ਮਾੜਾ ਮੋਟਾ ਐਕਸਰਸਾਈਜ਼ ਕਰਨੀ ਹੋਈ। ਪਰ ਜੇ ਤੁਸੀਂ ਪ੍ਰੋਪਰ ਪਾਵਰ ਲਿਫਟਿੰਗ ਕਰਨੀ ਆ, ਉਹਦੇ ਵਾਸਤੇ ਮੈਂ ਸਿਰਫ ਇਹੀ ਰਿਕੁਐਸਟ ਕਰੂੰਗਾ ਗਵਰਨਮੈਂਟ ਨੂੰ, ਇੱਥੇ ਦੀ
ਐਡਮਿਨਿਸਟ੍ਰੇਸ਼ਨ।
ਐਡਮਿਨਿਸਟ੍ਰੇਸ਼ਨ ਨੂੰ ਮੈਂ ਇਹੀ ਕਹੂੰਗਾ ਵੀ ਤੁਸੀਂ ਪਲੀਜ਼ ਵੀ ਸਾਡੇ ਵੱਲ ਥੋੜ੍ਹਾ ਧਿਆਨ ਦਿਓ। ਜੇ ਤੁਸੀਂ ਇੱਧਰ ਨੂੰ ਧਿਆਨ ਦਿਓਗੇ, ਜਿਹੜੇ ਸਾਡੇ ਨੌਜਵਾਨ ਨਸ਼ਿਆਂ ਵਾਲੇ ਪਾਸੇ ਜਾ ਰਹੇ ਆ, ਅਸੀਂ ਉਹਨਾਂ ਨੂੰ ਅਟਰੈਕਟ ਕਰ ਸਕਦੇ, ਇੱਧਰਲੇ ਪਾਸੇ ਨੂੰ ਖਿੱਚ ਸਕਦੇ ਹਾਂ। ਸੋ ਪਲੀਜ਼ ਜੇ ਤੁਸੀਂ ਸਾਨੂੰ ਥੋੜ੍ਹੀ ਜਿਹੀ ਫੈਸਿਲਿਟੀ ਪਲੀਜ਼ ਦਿਓਗੇ ਤੇ ਬੜਾ ਐਪਰੀਸ਼ੀਏਟ ਕਰਾਂਗੇ ਅਸੀਂ।
ਧਰਮਿੰਦਰ ਜੀ, ਹਾਲ ਹੀ ਵਿੱਚ ਬੀਤੇ ਵਰ੍ਹੇ ਚੀਨ ਦੇ ਹਾਂਗਝੂ ਸ਼ਹਿਰ ਦੇ ਵਿੱਚ ਏਸ਼ੀਅਨ ਗੇਮਸ ਹੋਈਆਂ ਸਨ, ਤਾਂ ਉੱਥੋਂ ਇੱਕ ਹੁਸ਼ਿਆਰਪੁਰ ਦੇ ਨਾਲ ਹੀ ਕਸਬਾ ਹੈ ਮਾਲਪੁਰ, ਉੱਥੋਂ ਦੇ ਇੱਕ ਲੜਕੀ ਹੁਸ਼ਿਆਰਪੁਰ ਦੀ ਧੀ ਹਰਮਿਲਨ ਬੈਂਸ, ਉਸ ਵੱਲੋਂ ਅਗਵਾਈ ਕੀਤੀ ਗਈ ਸੀ ਇੰਡੀਆ ਦੀ, ਤਾਂ ਏਸ਼ੀਅਨ ਗੇਮਸ ਦੇ ਵਿੱਚ ਦੋ ਮੈਡਲ ਉਸ ਵੱਲੋਂ ਹਾਸਲ ਕੀਤੇ ਗਏ ਸੀ, ਜਿੱਤ ਜਿੱਤੇ ਗਏ ਸਨ।
ਜੀ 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 ਜੀ
ਏਸ਼ੀਅਨ ਗੇਮਸ ਦੇ ਵਿੱਚ ਇਸ ਤਰ੍ਹਾਂ ਦੀਆਂ ਉਪਲਬਧੀਆਂ ਹਾਸਲ ਕਰਨਾ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਗੱਲ ਹੈ। ਤੁਸੀਂ ਸਪੋਰਟਸ ਪਰਸਨ ਹੋ, ਚੰਗੀ ਤਰ੍ਹਾਂ ਜਾਣੂ ਹੋ, ਪਰ ਉਹ ਵੀ ਇੱਥੇ ਕਿਤੇ ਨਾ ਕਿਤੇ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਪੰਜਾਬ ਦੇ ਪੰਜਾਬ ਸਰਕਾਰ ਤੋਂ ਨਿਰਾਸ਼ ਹੋ ਕੇ ਆ ਪੰਜਾਬ ਨੂੰ ਛੱਡ ਗਈ ਹੈ, ਚੰਡੀਗੜ੍ਹ ਚਲੇ ਗਈ ਹੈ, ਕਿਉਂਕਿ ਉਸ ਵੱਲੋਂ ਇੱਕ ਸਿੰਥੈਟਿਕ ਟਰੈਕ ਮੰਗਿਆ ਜਾ ਰਿਹਾ ਸੀ।
ਬਹੁਤ ਵੱਡੀ ਗੱਲ, ਹਾਂਜੀ ਬਿਲਕੁਲ
ਹੁਣ ਤੁਸੀਂ ਵੀ ਅਪੀਲ ਕੀਤੀ ਹੈ ਸਰਕਾਰ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਲੱਗਦਾ ਤੁਹਾਡੀ ਅਪੀਲ ਤੇ ਬੂਰ ਪਏਗਾ?
ਜੀ। ਦੇਖੋ, ਪਹਿਲਾਂ ਤਾਂ ਮੈਂ ਆਪਣੀ ਬੱਚੀ ਨੂੰ ਕੰਗ੍ਰੈਚੁਲੇਸ਼ਨ ਕਹੂੰਗਾ, ਮਤਲਬ ਕਿ ਆਪਣੀ ਸਾਡੇ ਪੰਜਾਬ ਦੀ ਧੀ ਜਿਹਨੇ ਐਡਾ ਵੱਡਾ ਕੰਮ ਕੀਤਾ, ਇੰਨਾ ਵੱਡਾ ਉਹਨਾਂ ਨੇ ਕੀਤਾ, ਸਿਲਵਰ ਮੈਡਲ ਏਸ਼ੀਅਨ ਗੇਮ ਦੇ ਵਿੱਚ ਲੈ ਕੇ ਆਈ ਆ। ਲੱਖ ਲੱਖ ਵਧਾਈਆਂ ਸਾਡੀ ਧੀ ਨੂੰ। ਔਰ ਨੰਬਰ ਦੋ ਤੇ ਮੈਂ ਇਹ ਕਹੂੰਗਾ ਵੀ ਪਲੀਜ਼ ਜੇ ਹੋ ਸਕਦਾ ਪੰਜਾਬ ਗੌਰਮੈਂਟ ਨੂੰ ਇਹ ਸੋਚਣਾ ਚਾਹੀਦਾ ਆ ਵੀ ਸਾਡੇ ਬੱਚੇ ਬਾਹਰ ਨਾ ਜਾਣ, ਠੀਕ ਹੈ। ਅਸੀਂ ਇੱਕ ਹੋਪ ਲੈ ਕੇ ਆਏ ਹਾਂ, ਅਸੀਂ ਅਪੀਲ ਕਰ ਦਿੱਤੀ ਹੈ। ਬਾਕੀ ਇੱਥੇ ਦੀ ਗਵਰਨਮੈਂਟ, ਇੱਥੇ ਦੀ ਜਿਹੜੀ ਆਪਣੀ ਪੰਜਾਬ ਸਰਕਾਰ ਹੈ, I hope ਵੀ ਉਹ ਅੱਛਾ ਕਰੂਗੇ, ਸਾਡੀ ਹੈਲਪ ਕਰੂਗੇ।
ਕਿਉਂਕਿ ਤੁਸੀਂ ਬਹੁਤ ਵੱਡਾ ਇੱਕ ਜ਼ਿੰਦਗੀ ਦਾ ਫੈਸਲਾ ਲਿਆ, ਇੰਗਲੈਂਡ ਨੂੰ ਛੱਡ ਕੇ ਪੰਜਾਬ ਵੱਲ ਤੁਸੀਂ ਪ੍ਰਵਾਸ ਕੀਤਾ ਹੈ ਕਿ ਇੰਡੀਆ ਦੀ ਅਗਵਾਈ ਕਰਨਾ ਚਾਹੁੰਦੇ ਨੇ ਹੁਣ ਵਰਲਡ ਲੈਵਲ ਤੇ।
ਹਾਂਜੀ,
ਕਿ ਲੱਗਦਾ ਕਿ ਜੇਕਰ ਸਰਕਾਰ ਨਹੀਂ ਸੁਣਦੀ, ਐਡਮਿਨਿਸਟ੍ਰੇਸ਼ਨ ਨਹੀਂ ਹੈਲਪ ਕਰੇਗਾ, ਤਾਂ ਦੁਬਾਰਾ ਇਹਨੂੰ ਤੁਸੀਂ ਲੀਵ ਕਰਕੇ ਇੰਗਲੈਂਡ ਵੱਲ ਜਾਓਗੇ ਫਿਰ?
ਦੇਖਿਓ ਦੇਖੋ ਜੀ, ਮੈਂ ਹਜੇ ਅਸੀਂ ਆਏ ਹਾਂ, ਮੈਂ ਇੱਕ ਹੋਪ ਹੁੰਦੀ ਹੈ ਬੰਦੇ ਦੀ, ਔਰ ਮੈਂ ਬੜਾ ਮਜਬੂਰ ਆਪਣੇ ਬੜੇ ਸਟਰੋਂਗ will ਵਾਲਾ ਬੰਦਾ ਆ, ਹੈ ਨਾ? ਮੇਰੀ ਵਿਲ ਬਹੁਤ ਸਟਰੋਂਗ ਆ। ਮੈਂ ਕੋਈ ਵੀ ਡਿਸੀਜਨ ਲੈਣਾ, ਮੈਂ ਬੜਾ ਪੋਜ਼ਿਟਿਵਲੀ ਲੈਣਾ ਹੁੰਦਾ। ਜੇ ਜੇ ਇਹਦੇ ਇਹਦੇ ਵਿੱਚ ਮੈਂ ਜੇ ਜੋੜ ਦੇਵਾਂ, ਹੈ ਨਾ, ਫਿਰ ਮੇਰੇ ਮੇਰੇ 'ਚ ਨੈਗੇਟਿਵ ਔਰ ਮੇਰੇ ਲੜਕੇ 'ਚ ਨੈਗੇਟਿਵ ਆਉਣੀ ਸ਼ੁਰੂ ਹੋ ਜਾਣੀ ਆ। ਬਟ ਮੈਂ ਹੰਡਰਡ ਪਰਸੈਂਟ ਆਪਣਾ ਫੇਥ ਲੈ ਕੇ ਇੱਥੇ ਆਇਆ, ਤਾਂ ਮੈਨੂੰ ਇਹੀ ਆ ਵੀ ਤੁਹਾਡੇ ਜਰੀਏ ਔਰ ਬਾਕੀ ਜਿੰਨੀ ਮੀਡੀਆ ਦੇ ਜਰੀਏ, ਹੈ ਨਾ, ਉਹਨਾਂ ਤੱਕ ਗੱਲ ਪਹੁੰਚੇ ਤੇ ਸੁਣਵਾਈ ਉਹਨਾਂ ਦੇ ਸਾਡੀ ਹੋਵੇ, ਪਲੀਜ਼।
ਜੀ, ਕਿਉਂਕਿ ਹੁਣ ਤਾਂ ਤੁਹਾਡੇ ਘਰ ਦੇ ਵਿੱਚ ਵੀ ਥੋੜ੍ਹੇ ਬਹੁਤੇ ਸਰਕਾਰ ਦੇ ਵਿੱਚ ਚਲੋ ਹੈ ਦਖਲਅੰਦਾਜ਼ੀ। ਵਿਕਰਮ ਬੋਬੀ ਹੁਸ਼ਿਆਰਪੁਰ ਤੋਂ ਕੋਆਪਰੇਟਿਵ ਬੈਂਕ ਦੇ ਚੇਅਰਮੈਨ ਨੇ, ਕੀਤੀ ਅਪੀਲ ਇਹਨਾਂ ਨੂੰ ਭਾਈ ਸਾਹਿਬ ਨੂੰ ਕਿ ਭਾਈ ਸਾਹਿਬ ਹੁਣ ਪਹੁੰਚਾਓ, ਆ ਗਿਆ ਸਮਾਂ, ਹੁਣ ਘਰ ਦੀ ਗੱਲ ਹੈ।
ਦੇਖੋ ਜੀ, ਮੈਂ ਸਿੰਪਲ ਗੱਲ ਕਰੂੰਗਾ ਤੁਹਾਨੂੰ। ਸਾਡਾ ਪਹਿਲਾ ਸਟੈਪ ਸੀਗਾ, ਮੁੰਡਾ ਮੇਰਾ ਬ੍ਰਿਟਿਸ਼ ਚੈਂਪੀਅਨ ਹੋ ਚੁੱਕਾ ਸੀਗਾ, ਠੀਕ ਆ।
ਜੀ
ਮੇਰਾ ਦੂਸਰਾ ਸਟੈਪ ਇਹ ਸੀਗਾ ਵੀ ਇੱਥੇ ਆ ਕੇ ਨੈਸ਼ਨਲ ਚੈਂਪੀਅਨ ਹੋਵੇ। ਹੁਣ ਅਸੀਂ ਨੈਸ਼ਨਲ ਚੈਂਪੀਅਨ ਹੋ ਗਏ ਹਾਂ। ਹੁਣ ਮੈਂ ਇਹੀ ਗੁਜ਼ਾਰਿਸ਼ ਕਰਦਾ ਆ, ਚਲੋ ਮੇਰਾ ਛੋਟਾ ਭਾਈ ਹੈ, ਮੈਂ ਤਾਂ ਫੇਰ ਵੀ ਚਲੋ ਫੇਰ ਵੀ ਚਲੋ ਆਪਣੇ ਅਮ, ਅਮ, ਅ- ਆਪਣੀ ਅ, ਸਰਕਾਰ ਆ, ਮੈਂ ਤਾਂ ਇਹੀ ਗੁਜ਼ਾਰਿਸ਼ ਕਰੂੰਗਾ ਵੀ ਆਪਣੇ ਬੱਚਿਆਂ ਨੂੰ ਦੇਖੋ ਤੇ ਇਹਨਾਂ ਦਾ ਫਿਊਚਰ ਅੱਗੇ ਦੇਖੋ।
ਜੀ ਹਾਂਜੀ ਵਿਕਰਮ ਜੀ, ਇੱਕ ਵੱਡੀ ਜ਼ਿੰਮੇਵਾਰੀ ਹੈ, ਘਰ ਦੇ ਪੁੱਤ ਨੇ ਹੁਣ ਵੱਡਾ ਮੁਕਾਮ ਹਾਸਲ ਕੀਤਾ, ਸਭ ਤੋਂ ਪਹਿਲਾਂ ਤਾਂ ਵਧਾਈਆਂ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਸ਼ੁਕਰੀਆ ਜੀ, thank you ਤੁਹਾਡਾ। ਮੈਨੂੰ ਬਹੁਤ ਖੁਸ਼ੀ ਹੈ ਜੀ, ਸਾਡਾ ਸੀਨਾ ਚੌੜਾ ਹੋ ਗਿਆ, ਸਾਡੇ ਪੁੱਤ ਨੇ ਸਾਡਾ ਮਾਣ ਸਾਨੂੰ ਬਖਸ਼ਿਆ, ਬਹੁਤ ਤਕੜਾ ਕੀਤਾ ਇੱਥੇ। ਅਤੇ ਸ ਮੇਰੇ ਵੱਲੋਂ ਤਾਂ ਸਾਡੇ ਵੱਲੋਂ ਖੁਸ਼ੀ ਦਾ ਟਿਕਾਣਾ ਨਹੀਂ। ਇਹਨਾਂ ਦੇ ਦਾਦਾ ਜੀ ਅੱਜ ਜਿਉਂਦਾ ਹੁੰਦੇ ਤਾਂ ਉਹਨਾਂ ਦਾ ਅੱਜ ਬਹੁਤ ਹੀ ਮਾਣ ਹੋਣਾ ਸੀਗਾ, ਜਿੱਦਾਂ ਦੇ ਤੁਸੀਂ ਭਰਾ ਆਏ ਆ।
ਹਾਂ,
ਅਤੇ ਮੈਂ ਇਹੀ ਕਹਿਣਾ ਚਾਹੁੰਦਾ, ਮੇਰਾ ਤਾਂ ਬਹੁਤ ਖੁਸ਼ੀ ਦਾ ਟਿਕਾਣਾ।
ਕਿਉਂਕਿ ਜਿਵੇਂ ਕਿ ਤੁਸੀਂ ਦੱਸਿਆ ਕਿ ਤੁਹਾਡੀ ਫੈਮਿਲੀ, ਤੁਹਾਡੇ ਫਾਦਰ ਸਾਹਿਬ, ਤੁਹਾਡਾ ਪੂਰਾ ਖਾਨਦਾਨ ਹੈ ਜਿਹੜਾ ਮੁੱਢ ਕਦੀਮ ਤੋਂ ਖੇਡਾਂ ਦੇ ਨਾਲ ਜੁੜਿਆ ਹੋਇਆ ਜੀ।
ਹਾਂਜੀ, ਫਾਦਰ ਸਾਹਿਬ ਸਾਡੇ ਕੁਸ਼ਤੀ ਕਸ਼ਤੀ ਕਰਦੇ ਸੀ, ਉਹਨਾਂ ਨੂੰ ਬਹੁਤ ਸ਼ੌਂਕ ਸੀਗਾ ਅਤੇ ਉਹਨਾਂ ਨੇ ਸਾਨੂੰ ਪਹਿਲਾਂ ਘਰ ਦਾ ਕੰਮ ਤਾਂ ਕਰਨ ਦਿੱਤਾ ਨਹੀਂ, ਤਿੰਨਾਂ ਭਰਾਵਾਂ ਨੂੰ ਖੇਲਾਂ ਲਈ ਪਾਇਆ। ਅਸੀਂ ਤਿੰਨੇ ਭਰਾ ਜੂਡੋ ਕਰਦੇ ਹੁੰਦੇ ਸੀਗੇ। ਇਹ ਨੈਸ਼ਨਲ ਗੋਲਡ ਆ ਬ੍ਰਦਰ ਮੇਰੇ ਦੋਨੇ ਹੀ, ਮੈਂ ਪੰਜਾਬ ਗੋਲਡ ਆ। ਅਤੇ ਇਹਨਾਂ ਨੇ ਪੁਲਿਸ ਦੀਆਂ ਨੌਕਰੀਆਂ ਤੋਂ ਛੱਡ ਕੇ ਚੱਲ ਗਿਆ ਸੀ। ਇਹ ਫਿਰ ਬੜਾ ਮਹਿਸੂਸ ਕੀਤਾ ਇਹਨਾਂ ਨੇ ਬਾਹਰ ਜਾ ਕੇ ਕਿ ਅਸੀਂ ਉਹ ਡਿਸੀਜ਼ਨ ਉਸ ਵੇਲੇ ਲਿਆ ਅਤੇ ਸਾਨੂੰ ਪੰਜਾਬ ਲਈ ਕੁਛ ਕਰਨਾ ਚਾਹੀਦਾ ਉਹਦੇ ਲਈ।
ਤੇ ਹੁਣ ਇੰਡੀਆ ਨੂੰ ਰਿਪਰੈਜ਼ੈਂਟ ਕਰਨਾ ਚਾਹੁੰਦੇ ਨੇ ਤੁਹਾਡੇ ਭਤੀਜਾ ਸਾਹਿਬ, ਸਰਕਾਰ ਦੀ ਇੱਕ ਅਹਿਮ ਭੂਮਿਕਾ ਹੁੰਦੀ ਹੈ, ਤੇ ਹੁਣ ਲਾਉਂਗੇ ਜ਼ੋਰ ਜ਼ੋਰ ਆਪਣੇ ਘਰ ਲਈ ਤਾਂ?
ਜ਼ਰੂਰ ਜ਼ਰੂਰ ਜੀ, ਜ਼ਰੂਰ। ਨਾਲ ਮੈਂ ਆਪਣੇ ਘਰ ਲਈ ਵੀ, ਜਿਹੜੇ ਬਾਹਰਲੇ ਬੱਚੇ ਉਹਨਾਂ ਲਈ ਵੀ ਲਾਵਾਂਗੇ ਜੀ, ਜ਼ਰੂਰ ਲੱਗੂਗਾ, ਇਹ ਨਹੀਂ ਗੱਲ ਹੈਗੀ।
ਪੂਰੇ ਪੰਜਾਬ ਲਈ ਲਾਵਾਂਗਾ। ਹਾਂਜੀ।
ਇਹ ਮਾਨ ਸਾਹਿਬ ਵੀ ਸਾਡਾ ਮਾਣ ਪੂਰਾ ਰੱਖੂਗੇ, ਸਾਡੇ ਮੰਤਰੀ ਸਾਹਿਬ ਵੀ ਸਾਡੇ ਜ਼ੋਰ ਲਾਉਣਗੇ। ਉਹਨਾਂ ਨੇ ਵੀ ਕਹਿ ਕੇ ਗਏ ਆ ਕੱਲ੍ਹ ਕਿ ਕਿ ਜੋ ਵੀ ਹੋਇਆ ਅਸੀਂ ਇਹਨਾਂ ਨੂੰ ਮਾਨ ਸਨਮਾਨ ਪੂਰਾ ਕਰਾਂਗੇ।
ਸੋ ਇਹ ਅਜੇ ਸ਼ਰਮਾ ਦਾ ਪਰਿਵਾਰ ਹੈ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਅਜੇ ਸ਼ਰਮਾ ਉਹ ਸ਼ਖਸ ਜੋ ਕਿ ਇੰਗਲੈਂਡ ਦੀ ਧਰਤੀ ਨੂੰ ਅਲਵਿਦਾ ਆਖ ਕੇ ਪੰਜਾਬ ਦੇ ਵਿੱਚ ਆਇਆ। ਪਹਿਲਾਂ ਤਾਂ ਪੰਜਾਬ ਦੀ ਅਗਵਾਈ ਕੀਤੀ ਗਈ ਹੈ, ਹੈਦਰਾਬਾਦ ਦੇ ਵਿੱਚ ਚਾਰ ਗੋਲਡ ਮੈਡਲ ਉਸ ਵੱਲੋਂ ਜਿੱਤੇ ਗਏ ਨੇ ਤੇ ਹੁਣ ਪੰਜਾਬ ਤੋਂ ਬਾਅਦ ਪੂਰੇ ਹਿੰਦੁਸਤਾਨ ਦੀ ਅਗਵਾਈ ਕਰਨਾ ਚਾਹੁੰਦਾ ਹੈ ਅਜੇ ਸ਼ਰਮਾ। ਸੋ ਜਿੱਥੇ ਪਰਿਵਾਰ ਵੱਲੋਂ ਸਰਕਾਰ ਅਤੇ ਹੁਸ਼ਿਆਰਪੁਰ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਹੈ, ਤਾਂ ਉੱਥੇ ਹੀ ਅਦਾਰਾ ਹੁਸ਼ਿਆਰਪੁਰ ਨਿਊਜ਼ ਵੀ ਸਰਕਾਰ ਨੂੰ ਅਪੀਲ ਕਰਦਾ ਹੈ, ਹੁਸ਼ਿਆਰਪੁਰ ਦੇ ਪ੍ਰਸ਼ਾਸਨ ਨੂੰ ਅਪੀਲ ਕਰਦਾ ਹੈ ਕਿ ਇਸ ਨੌਜਵਾਨ ਵੱਲੋਂ, ਕਿਉਂਕਿ ਆਪਣੇ ਆਪ ਦੇ ਵਿੱਚ ਇੱਕ ਵੱਡੀ ਖੁਸ਼ਖਬਰੀ ਹੈ ਕਿ ਵਿਦੇਸ਼ ਦੀ ਧਰਤੀ ਨੂੰ ਅਲਵਿਦਾ ਆਖ ਕੇ ਆਪਣੇ ਘਰ ਵਾਪਸ ਆਉਣਾ ਤੇ ਆਪਣੇ ਘਰ ਆ ਕੇ ਆਪਣੇ ਦੇਸ਼ ਦੀ ਜਿਹੜੀ ਅਗਵਾਈ ਕਰਨਾ ਚਾਹੁੰਦੇ ਨੇ ਅਜੇ ਸ਼ਰਮਾ, ਜਿਵੇਂ ਕਿ ਪਹਿਲਾਂ ਵੀ ਦੱਸਿਆ। ਸੋ ਮੈਂ ਵੀ ਅਦਾਰਾ ਹੁਸ਼ਿਆਰਪੁਰ ਨਿਊਜ਼ ਵੱਲੋਂ ਪੰਜਾਬ ਸਰਕਾਰ ਨੂੰ, ਹੁਸ਼ਿਆਰਪੁਰ ਐਡਮਿਨਿਸਟ੍ਰੇਸ਼ਨ ਨੂੰ ਅਪੀਲ ਕਰਨਾ ਚਾਹੁੰਦਾ ਕਿ ਜੋ ਵੀ ਅਜੇ ਸ਼ਰਮਾ ਨੂੰ ਇਨਫਰਾਸਟ੍ਰਕਚਰ ਚਾਹੀਦਾ ਹੈ, ਜੋ ਵੀ ਉਹਨਾਂ ਨੂੰ ਸਾਜੋ ਸਮਾਨ ਦੀ ਜਿਸ ਤਰ੍ਹਾਂ ਦੀ ਵੀ ਮਦਦ ਦੀ ਲੋੜ ਹੈ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਜੋ ਅਜੇ ਸ਼ਰਮਾ ਵੱਲ ਦੇਖ ਕੇ ਸਾਡੇ ਪੰਜਾਬ ਦੇ ਹੋਰ ਪਰਿਵਾਰ, ਸਾਡੇ ਪੰਜਾਬ ਦਾ ਯੂਥ ਹੈ ਜਿਹੜਾ ਉਹ ਦੁਬਾਰਾ ਵਾਪਸ ਪੰਜਾਬ ਨੂੰ ਆਵੇ, ਆਪਣੇ ਘਰ ਨੂੰ ਆਵੇ ਤੇ ਮੁੱਖ ਮੰਤਰੀ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਜੋ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਵੇਖਿਆ ਗਿਆ ਉਹ ਸਾਕਾਰ ਹੋ ਸਕੇ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.